ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣਾ Punjabi rooh ਚੈਨਲ ਦੇ ਉੱਤੇ। ਹਾਂਜੀ, ਅੱਜ ਆਪਾਂ ਲੈ ਕੇ ਆਏ ਹਾਂ ਜੀ ਸੇਬ ਦਾ ਮੁਰੱਬਾ, ਉਹ ਵੀ ਬਿਲਕੁਲ ਬਾਜ਼ਾਰ ਵਰਗਾ ਜੀ, ਤੇ ਖਾਣ ਦੇ ਵਿੱਚ ਇਹ ਲਾਜਵਾਬ ਜੀ, ਇੰਨਾ ਵਧੀਆ ਬਣ ਕੇ ਤਿਆਰ ਹੋਇਆ ਤੇ ਇੰਨੇ ਘੱਟ ਟਾਈਮ ਦੇ ਵਿੱਚ ਆਪਾਂ ਇਹ ਤਿਆਰ ਕੀਤਾ ਏ ਤੇ ਆਪਾਂ ਤੁਹਾਨੂੰ ਬਣਾਉਣਾ ਦੱਸਦੇ ਹਾਂ ਜੀ। ਇਹਨੂੰ ਆਪਾਂ ਸਟੋਰ ਕਰਕੇ ਵੀ ਦੋ ਤੋਂ ਤਿੰਨ ਮਹੀਨੇ ਰੱਖ ਸਕਦੇ ਹਾਂ। ਜਿਵੇਂ ਇਹ ਬੱਚਿਆਂ ਦੇ ਸਵੇਰੇ ਆਪਾਂ ਟਿਫਨ ਬਣਾਉਣੇ ਆ, ਬੱਚੇ ਖਾਣ ਨੂੰ ਮੰਗਦੇ ਆ, ਆਪਾਂ ਟਿਫਨ ਦੇ ਵਾਸਤੇ ਵੀ ਇਹ ਤਿਆਰ ਕਰਕੇ ਰੱਖ ਸਕਦੇ ਹਾਂ। ਚਲੋ ਜੀ, ਫਿਰ ਵੀਡੀਓ ਸਟਾਰਟ ਕਰਦੇ ਹਾਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਹਾਂਜੀ, ਅੱਜ ਆਪਾਂ ਲੈ ਕੇ ਆਏ ਹਾਂ ਜੀ ਸੇਬ ਦਾ ਮੁਰੱਬਾ, ਤੇ ਜਿਹੜਾ ਬਹੁਤ ਹੀ ਜ਼ਿਆਦਾ ਸੌਖੇ ਢੰਗ ਦੇ ਨਾਲ ਤੇ ਥੋੜੇ ਟਾਈਮ ਦੇ ਵਿੱਚ ਤਿਆਰ ਹੋਣਾ। ਇਸ ਤਰ੍ਹਾਂ ਆਪਾਂ ਸੇਬ ਦਾ ਮੁਰੱਬਾ ਬਣਾਉਣਾ ਏ। ਤੇ ਇਹਦੇ ਵਾਸਤੇ ਜੀ ਆਪਾਂ ਇੱਕ ਕਿਲੋ ਸੇਬ ਲਏ ਆ, ਠੀਕ ਹੈ ਜੀ। ਤੇ ਜਿਹੜੀ ਇਹਦੇ ਆਪਾਂ ਇੱਕ ਕਿਲੋ ਸੇਬਾਂ ਦੇ ਵਿੱਚ ਜਿਹੜੀ ਆਪਾਂ ਖੰਡ ਪਾਉਣੀ ਆ, ਇਹ ਅਸੀਂ ਅੱਠ ਸੌ ਗ੍ਰਾਮ, ਸਾਢੇ ਸੱਤ ਸੌ ਗ੍ਰਾਮ ਹੀ ਹੈ ਇਹ, ਅੱਠ ਸੌ ਗ੍ਰਾਮ ਨਹੀਂ ਹੈ ਕਿਉਂਕਿ ਮੈਂ ਮਾੜੀ ਜਿਹੀ ਕੱਟਤੀ ਸੀ ਵਿੱਚੋਂ, ਠੀਕ ਹੈ ਜੀ। ਆਪਾਂ ਸਾਢੇ ਸੱਤ ਸੌ ਗ੍ਰਾਮ ਖੰਡ ਪਾਵਾਂਗੇ। ਕਈ ਤਾਂ ਬਰਾਬਰ ਦੀ ਖੰਡ ਪਾਉਂਦੇ ਆ, ਪਰ ਉਹਦੇ ਨਾਲ ਕੀ ਹੈ ਨਾ, ਫਿਰ ਬਹੁਤਾ ਹੀ ਜ਼ਿਆਦਾ ਮਿੱਠਾ ਮਿੱਠਾ ਜਿਹਾ ਤੇ ਜ਼ਿਆਦਾ ਹੀ ਚਾਸਨੀ ਜਿਹੀ ਵਿੱਚ ਬਣ ਜਾਂਦੀ ਹੈ। ਫਿਰ ਕਈ ਵਾਰੀ ਆਪਾਂ ਤੋਂ ਮਿੱਠਾ ਬਾਹਲਾ ਖਾਧਾ ਨਹੀਂ ਜਾਂਦਾ ਤੇ ਸਿਰ ਨੂੰ ਚੜ੍ਹਨ ਜੇ ਲੱਗ ਜਾਂਦਾ। ਇਸ ਕਰਕੇ ਇੰਨੀ ਖੰਡ ਆ ਜਿਹੜੀ ਇਹਦੇ ਵਿੱਚ ਸੱਤ ਸੌ ਗ੍ਰਾਮ ਜਾਂ ਸਾਢੇ ਸੱਤ ਸੌ ਗ੍ਰਾਮ ਬਹੁਤ ਆ। ਤੇ ਇੱਕ ਆਪਾਂ ਨਿੰਬੂ ਲਿਆ ਜੀ, ਨਿੰਬੂ ਆਪਣੇ ਕੋਲੇ ਵੱਡਾ ਸੀ, ਇੱਕ ਹੀ ਬਹੁਤ ਆ, ਜੇ ਛੋਟੇ ਆ ਤਾਂ ਤੁਸੀਂ ਦੋ ਨਿੰਬੂ ਲੈ ਸਕਦੇ ਆ, ਠੀਕ ਹੈ ਜੀ। ਤੇ ਤਿੰਨ ਇਲਾਇਚੀਆਂ ਆਪਾਂ ਜਿਹੜੀਆਂ ਕੁੱਟ ਕੇ ਇਹਨਾਂ ਨੂੰ ਪਾਉਣਾ ਏ ਵਿੱਚ। ਤੇ ਇੱਕ ਲਿਆ ਜੀ ਆਪਾਂ food ਕਲਰ, ਜਿਹੜਾ ਆਪਾਂ ਚੌਲਾਂ ਦੇ ਵਿੱਚ ਰੰਗ ਪਾਉਣੇ ਹੁੰਦੇ ਜਾਂ ਆਪਾਂ ਲੱਡੂਆਂ ਵਾਲਾ ਰੰਗ ਕਹਿ ਦਿੰਦੇ ਇਹਨੂੰ, ਪੀਲਾ ਜਿਹਾ, ਇਹ ਵਾਲਾ ਥੋੜਾ ਜਿਹਾ ਰੰਗ ਆਪਾਂ ਨੂੰ ਚਾਹੀਦਾ ਏ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਭੈਣੋ ਆਪਾਂ ਨਾ ਸੇਬ ਆ ਜਿਹੜੇ ਉਹ ਚੰਗੀ ਤਰ੍ਹਾਂ ਦੇ ਨਾਲ ਵਾਸ਼ ਕਰ ਲੈਣੇ ਆ, ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਦੇ ਨਾਲ ਤੇ ਕੱਪੜੇ ਨਾਲ ਪੂੰਝ ਕੇ ਆਪਾਂ ਇਹਨਾਂ ਨੂੰ ਛਿੱਲਣਾ ਏ। ਜੇ ਤਾਂ ਤੁਹਾਡੀ ਮਰਜ਼ੀ ਆ ਤਾਂ ਆਹ ਵਿੱਚ ਡੰਡੀਆਂ ਜਿਹੀਆਂ ਇਸੇ ਤਰ੍ਹਾਂ ਹੀ ਰੱਖ ਲਾਂਗੇ ਆਪਾਂ, ਕਿਉਂਕਿ ਚੀਜ਼ ਸੋਹਣੀ ਲੱਗਦੀ ਹੈ ਵਿੱਚ ਆਈ, ਆਸੇ ਪਾਸਿਓਂ ਆਪਾਂ ਛਿੱਲ ਲਾਂਗੇ, ਠੀਕ ਹੈ ਜੀ। ਚਲੋ ਫਿਰ ਪਹਿਲਾਂ ਇਹਨਾਂ ਨੂੰ ਆਪਾਂ ਧੋਣੇ ਆ, ਉਦੋਂ ਬਾਅਦ ਦੇ ਵਿੱਚ ਆਪਾਂ ਛਿੱਲਦੇ ਆ ਇਹਨਾਂ ਨੂੰ। ਇਸ ਤਰ੍ਹਾਂ ਆਪਾਂ ਭੈਣੋ ਜਿਹੜੇ ਸੇਬ ਆ ਉਹ ਪਤਲੇ ਪਤਲੇ ਜਿਹੇ ਛਿਲਕੇ ਲਾਹੁਣੇ ਆਪਾਂ, ਕੋਈ ਚੀਜ਼ ਨਾ ਐ ਜਾਇਆ ਜਾਂ ਨਹੀਂ ਜਾਣ ਦੇਣੀ। ਤੇ ਆਹ ਦੇਖੋ ਇੱਧਰ ਵੀ ਜਿਹੜੀ ਇਹਦੀ ਡੰਡੀ ਆ, ਇਹ ਆਪਾਂ ਇਸ ਤਰ੍ਹਾਂ ਹੀ ਰੱਖ ਲੈਣੀ, ਇਹ ਸੋਹਣੀ ਲੱਗਦੀ ਆ। ਤੇ ਆਪਾਂ ਨਾ ਇਹਨਾਂ ਨੂੰ ਛਿੱਲ ਕੇ ਇਹਨੂੰ ਆਪਾਂ ਮੈਂ ਕੋਲੇ ਪਾਣੀ ਰੱਖਿਆ ਵਾ, ਇਹਦੇ ਵਿੱਚ ਪਾਈ ਜਾਵਾਂਗੇ ਤਾਂ ਕਿ ਫਿਰ ਆਏਂ ਆ ਵੀ ਇਹ ਕਾਲੇ ਨਾ ਹੋਣ, ਨਹੀਂ ਫਿਰ ਇਹਨਾਂ ਦੇ ਵਿੱਚ ਕੈਲਸ਼ੀਅਮ ਆਇਰਨ ਬਹੁਤ ਹੁੰਦਾ ਸੇਬਾਂ 'ਚ, ਇਹ ਕਾਲੇ ਜਿਹੇ ਪੈ ਜਾਂਦੇ ਆ। ਤੇ ਜਦੋਂ ਆਪਾਂ ਪਾਣੀ 'ਚ ਰੱਖੇ ਫਿਰ ਇਸੇ ਤਰ੍ਹਾਂ ਹੀ ਇਹ ਸਾਫ਼-ਸਾਫ਼ ਰਹਿਣਗੇ। ਤੇ ਦੂਜੀ ਗੱਲ ਇਹ ਆ ਬਈ ਆਪਾਂ ਇਹ ਸੇਬ ਕੋਈ ਬਹੁਤਾ ਵੱਡਾ ਸਾਈਜ਼ ਨਹੀਂ ਹੈਗਾ ਹਨਾ, ਇਹਨਾਂ ਨੂੰ ਇਸੇ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਤੇ ਸੇਬਾਂ ਦਾ। ਜੇ ਤੁਹਾਡੇ ਕੋਲ ਇਸ ਤਰ੍ਹਾਂ ਥੋੜੇ ਜਿਹੇ ਵੱਡੇ ਸੇਬ ਆ ਤਾਂ ਤੁਸੀਂ ਇਹਦੀਆਂ ਚਾਰ ਫਾੜੀਆਂ ਕਰ ਲਿਓ, ਕੱਟ ਕੇ ਚਾਰ ਹਿੱਸੇ ਕਰ ਲਿਓ ਸੇਬ ਦੇ, ਇਸ ਤਰ੍ਹਾਂ ਕੱਟ ਕੇ ਪਾ ਲਿਓ। ਤੇ ਜਿਹੜੇ ਛੋਟੇ ਆ ਚਲੋ ਇਹਨਾਂ ਨੂੰ ਤਾਂ ਆਪਾਂ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਪਾ ਦੇਣਾ ਏ। ਇਸ ਤਰ੍ਹਾਂ ਆਪਾਂ ਕਰਦੇ ਨਾ ਸਾਰੇ ਸੇਬ ਆ ਜਿਹੜੇ ਕੱਟ ਕੇ ਤੇ ਉਹ ਪਾਣੀ ਦੇ ਵਿੱਚ ਆਪਾਂ ਰੱਖੀ ਜਾਣੇ ਆ।
ਹਾਂਜੀ, ਹੁਣ ਆਪਾਂ ਜੀ ਜਿਹੜਾ ਪਾਣੀ ਆ ਉਹ ਗਰਮ ਧਰਾਂਗੇ। ਦੇਖੋ, ਪਾਣੀ ਆਪਾਂ ਅੱਧਾ ਕਿਲੋ ਲਿਆ ਜੀ, ਅੱਧਾ ਕਿਲੋ ਦਾ ਆਪਣੀ ਕੋਲੇ ਗੜਬੀ ਅੱਧਾ ਕਿਲੋ ਦੀ। ਕੋਈ ਕਹਿ ਦਿੰਦਾ ਵੀ ਕਿਲੋ ਪਾਣੀ ਪਾਓ, ਕੋਈ ਬਸ ਅੱਧਾ ਕਿਲੋ। ਤੇ ਬਾਕੀ ਜੇ ਆਪਾਂ ਨੂੰ ਲੋੜ ਪਊਗੀ ਤਾਂ ਆਪਾਂ ਅੱਧਾ ਕੁ ਗਲਾਸ ਭਾਵੇਂ ਇਹਦੇ ਵਿੱਚ ਆਪਾਂ ਨੂੰ ਹੋਰ ਪਾਣੀ ਹੋਵੇ ਤੇ ਨਹੀਂ ਨਹੀਂ। ਤੇ ਹੁਣ ਜਿਹੜੇ ਸੇਬ ਆ ਜੀ, ਉਹ ਆਪਾਂ ਇਹਦੇ ਵਿੱਚ ਪਾਵਾਂਗੇ। ਇਹਨਾਂ ਨੂੰ ਬਹੁਤਾ ਜ਼ਿਆਦਾ ਨਹੀਂ ਪਕਾਉਣਾ, ਬਸ ਜਿਵੇਂ ਆਪਾਂ ਕਹਿ ਦਈਏ ਵੀ ਦੋ ਕੁ ਉਬਾਲੇ ਆਪਾਂ ਜੀ ਇਹਨਾਂ ਨੂੰ ਨਾ ਆਪਾਂ ਪਾਣੀ ਨੂੰ ਉਬਾਲੇ, ਦੋ ਕੁ ਉਬਾਲੇ ਸੇਬਾਂ ਨੂੰ ਦਵਾਵਾਂਗੇ ਜੀ ਆਪਾਂ। ਤੇ ਇਹ ਜਦੋਂ ਥੋੜੇ ਜਿਹੇ ਪਕਾਉਣੇ ਆ ਇਹ ਆਪਾਂ ਵੀਹ ਪਰਸੈਂਟ ਹੀ ਬਸ, ਬਾਹਲੇ ਜ਼ਿਆਦੇ ਨਹੀਂ ਪਕਾਉਣੇ। ਇਹ ਭਾਫ ਜੀ ਨਾਲ ਹੀ ਬਣ ਜਾਣੇ, ਆਪਾਂ ਉੱਤੇ ਇਹਨੂੰ ਢੱਕ ਦਿੰਨੇ ਆ ਤੇ ਇਹ ਭਾਫ ਨਾਲ ਹੀ ਬਣ ਜਾਣੇ ਆ। ਤੇ ਬਸ ਦੋ ਕੁ ਉਬਾਲੇ ਦੇ ਕੇ ਇਹਨਾਂ ਨੂੰ ਫੇਰ ਆਪਾਂ ਕੱਢ ਲੈਣਾ। ਉਹ ਆਪਾਂ ਪਾਣੀ 'ਚ ਭਿਉਂਤੇ ਸੀ ਨਾ, ਤੇ ਦੇਖੋ ਕਿਵੇਂ ਚਿੱਟੇ ਚਿੱਟੇ ਜਿਹੜੇ ਸੇਬ ਆ ਉਹ ਪਏ ਆ। ਇਹ ਤਾਂ ਭਾਫ ਨਹੀਂ, ਬਸ ਆਪਾਂ ਦੋ ਕੁ ਮਿੰਟ ਇਹਨਾਂ ਨੂੰ ਸੇਕ ਲਵਾਉਣਾ ਜੀ। ਹਾਂਜੀ, ਇਹਨੂੰ ਆਪਾਂ ਨਾ ਦੋ ਕੁ ਮਿੰਟ ਹੀ ਉਬਾਲਾ ਦਵਾਇਆ ਜੀ ਸੇਬਾਂ ਨੂੰ, ਬਸ ਇਹ ਬਾਹਲੇ ਜ਼ਿਆਦੇ ਨਹੀਂ ਨਾ ਪਕਾਉਣੇ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ। ਗੈਸ ਭਾਵੇਂ ਆਪਾਂ ਫੁੱਲ ਹੀ ਰੱਖ ਲਿਓ, ਜੇ ਲੋ ਤੇ ਕਰਨਾ ਹੋਇਆ ਲੋ ਤੇ ਕਰ ਦਿਓ। ਇਸੇ ਪਾਣੀ ਦੇ ਵਿੱਚ ਹੀ ਆਪਾਂ ਚਾਸਨੀ ਬਣਾ ਲੈਣੀ ਆ, ਜਿਹਦੇ ਵਿੱਚ ਆਪਾਂ ਉਬਾਲੇ ਆ ਨਾ, ਇਹ ਅੱਧਾ ਕਿਲੋ ਪਾਣੀ ਪਾਇਆ ਸੀ। ਲਓ ਜੀ, ਸੇਬ ਆਪਾਂ ਇਹ ਕੱਢ ਲਏ। ਇਹ ਪਾਣੀ ਆਪਣਾ ਮਿਣ ਕੇ ਹੀ ਪਾਇਆ ਵਾ ਸੀ ਅੱਧਾ ਕਿਲੋ। ਤੇ ਹੁਣ ਜਿਹੜੀ ਖੰਡ ਆ ਆਪਾਂ ਉਹ ਇਹਦੇ ਵਿੱਚ ਪਾ ਦੇਣੀ ਆ। ਆਪਾਂ ਖੰਡ ਇਹਦੇ ਵਿੱਚ ਪਾਤੀ। ਦੇਖੋ ਜੀ, ਇਹਦੇ ਵਿੱਚ ਆਹ food ਕਲਰ ਆ ਨਾ ਜਿਹੜਾ, ਇਹ ਬਾਹਲਾ ਜ਼ਿਆਦੇ ਨਹੀਂ ਪਾਉਣਾ, ਬਸ ਇੰਨਾ ਕੁ ਬਹੁਤ ਆ, ਇਹ ਥੋੜਾ ਜਿਹਾ ਹੀ ਪਾਉਣਾ, ਫਿਰ ਬਾਹਲਾ ਖੱਟਾ ਖੱਟਾ ਜਿਹਾ ਹੋ ਜੂ ਨਾ, ਤੇ ਫਿਰ ਉਵੇਂ ਤਾਂ ਰੰਗ ਜਿਹਾ ਚੰਗਾ ਨਹੀਂ ਲੱਗਦਾ ਮੁਰੱਬੇ ਦਾ। ਤੇ ਜਿਹੜੀ ਇਲਾਇਚੀ ਆ ਉਹ ਵੀ ਆਪਾਂ ਕੁੱਟ ਕੇ ਵਿੱਚ ਪਾ ਦਿੰਨੇ। ਤੇ ਇਹਨੂੰ ਆਪਾਂ ਹੁਣ ਮਿਕਸ ਕਰ ਦਿੰਨੇ ਆ ਸਾਰੀ ਚੀਜ਼ ਨੂੰ। ਰੰਗ ਪਾਇਆ ਵਾ ਨਾ, ਤੇ ਜਦੋਂ ਹੁਣ ਇਹ ਉਬਾਲੇ ਪੈ ਗਿਆ ਪਾਣੀ, ਖੰਡ ਆਪਣੀ ਖੁਰ ਗਈ। ਬਸ ਇਹ ਗਰਮ ਹੀ ਸੀ ਪਾਣੀ, ਖੰਡ ਤਾਂ ਆਪਣੀ ਖੁਰ ਹੀ ਗਈ। ਤੇ ਆਪਾਂ ਇਹਦੇ ਵਿੱਚ ਜਿਹੜੇ ਸੇਬ ਆ ਉਹ ਪਾਉਣੇ ਆ। ਹਾਂਜੀ, ਲਓ ਜੀ, ਹੁਣ ਆਪਾਂ ਸੇਬ ਇਹਦੇ ਵਿੱਚ ਪਾ ਦਿਆਂਗੇ। ਆਪਾਂ ਇਲਾਇਚੀ ਵੀ ਪਾਤੀ ਤੇ ਕਲਰ ਵੀ ਪਾਤਾ। ਜੇ ਤੁਹਾਡੇ ਕੋਲ ਕੇਸਰ ਹੋਇਆ ਹਨਾ, ਉਹ ਪਾ ਦਿਓ। ਤੇ ਦੇਖੋ, ਇੰਨੇ ਅੱਧਾ ਕਿਲੋ ਆਪਾਂ ਪਾਣੀ ਪਾਇਆ ਸੀਗਾ, ਇੰਨਾ ਪਾਣੀ ਬਹੁਤ ਆ।
ਤੇ ਹੁਣ ਇਹਨੂੰ ਨਾ ਆਪਾਂ ਢੱਕ ਦਿਆਂਗੇ ਜੀ ਇਹਨਾਂ ਨੂੰ, ਤੇ ਗੈਸ ਆ ਜਿਹੜਾ ਆਪਾਂ ਮੀਡੀਅਮ ਕਰ ਦਾਂਗੇ, ਬਹੁਤਾ ਜ਼ਿਆਦਾ ਫੁੱਲ ਨਹੀਂ। ਤੇ ਇਹਨੂੰ ਢੱਕ ਦਿਆਂਗੇ, ਵਿੱਚ ਵਿੱਚ ਦੀ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਤੇ ਇਹਨੂੰ ਹੁਣ ਆਪਾਂ ਬਾਈ ਤੇਈ ਮਿੰਟ ਰਿੱਝਣ ਦਿਆਂਗੇ ਜੀ ਇਸੇ ਤਰ੍ਹਾਂ ਹੀ। ਧਿਆਨ ਰੱਖਾਂਗੇ ਆਪਾਂ ਵਿੱਚ ਦੀ ਵੀ ਚਾਸਨੀ, ਕਿਉਂਕਿ ਉਬਲ ਕੇ ਤਾਂਹ ਨੂੰ ਆਊਗੀ ਨਾ, ਤਾਂ ਕਰਕੇ ਆਪਾਂ ਬਾਹਰ ਵੀ ਨਹੀਂ ਡੁੱਲਣ ਦੇਣੀ, ਧਿਆਨ ਰੱਖਿਓ ਇਸ ਗੱਲ ਦਾ। ਹਾਂਜੀ, ਇਹਨੂੰ ਜੀ ਆਪਣੇ ਨੂੰ ਦਸ ਮਿੰਟ ਹੋ ਗਏ ਇਹਨਾਂ ਨੂੰ। ਦੇਖੋ ਤੁਸੀਂ ਕਿੰਨਾ ਸੋਹਣਾ ਇਹਨਾਂ ਦਾ ਕਲਰ ਆਇਆ ਵਾ। ਤੇ ਹਜੇ ਇਹਨੂੰ ਆਪਾਂ ਪੰਦਰਾਂ ਮਿੰਟ ਹੀ ਹੋਰ ਇਹਨਾਂ ਨੂੰ ਇਸੇ ਤਰ੍ਹਾਂ ਹੀ ਉਬਾਲੀ ਜਾਣਾ ਹੈ। ਤੇ ਸੇਕ ਆ ਜਿਹੜਾ ਆਪਣਾ ਉਹ ਘੱਟ ਕੀਤਾ, ਮੀਡੀਅਮ ਜਿਹਾ ਰੱਖਿਆ ਹੋਇਆ ਹੈ। ਤੇ ਤੁਸੀਂ ਇਹਨਾਂ ਦੇ ਕਲਰ ਦੇਖੋ, ਇਸ ਤਰ੍ਹਾਂ ਹੀ ਚੇਂਜ ਹੁੰਦਾ ਜਾਂਦਾ ਹਨਾ। ਤੇ ਇਹਨੂੰ ਆਪਾਂ ਹੁਣ ਆਈਂ ਢੱਕ ਦਿੰਨੇ ਆ ਕੇਰਾਂ ਵੇਖ ਕੇ, ਤੇ ਫੇਰ ਇਹਨੂੰ ਹਜੇ ਪੰਦਰਾਂ ਮਿੰਟ ਆਪਾਂ ਹਜੇ ਹੋਰ ਪੂਰੇ ਪੱਚੀ ਮਿੰਟ ਜਿਹੜੇ ਆ ਆਪਾਂ ਇਹਨੂੰ ਦੇਖਣੀ ਹੈ ਇਹਦੀ ਚਾਸਨੀ। ਇੱਕ ਤਾਰ ਦੀ ਚਾਸਨੀ ਜਦੋਂ ਬਣ ਗਈ ਉਦੋਂ ਆਪਾਂ ਬੰਦ ਕਰਨਾ ਏ। ਤੇ ਪਰ ਜੇ ਹੁਣ ਪੰਦਰਾਂ ਮਿੰਟਾਂ ਨੂੰ ਜੇ ਚਾਸਨੀ ਆਪਣੀ ਇੱਕ ਤਾਰ ਦੀ ਨਾ ਬਣੀ ਨਾ ਤੇ ਸੰਘਣੀ ਜਿਹੀ ਨਾ ਹੋਈ, ਫਿਰ ਆਪਾਂ ਇਕੱਲੇ ਸੇਬ ਕੱਢ ਕੇ ਬਾਹਰ ਤੇ ਚਾਸਨੀ ਨੂੰ ਹੋਰ ਪਕਾ ਲਾਂਗੇ ਆਪਾਂ। ਤੇ ਜੇ ਬਣ ਗਈ ਉਦੋਂ ਨੂੰ ਤਾਂ ਫਿਰ ਠੀਕ ਆ ਹਨਾ, ਕਿਉਂਕਿ ਚਾਸਨੀ ਬਣ ਹੀ ਜਾਣੀ ਹੈ ਤਕਰੀਬਨ। ਹਾਂਜੀ, ਇਹਨੂੰ ਆਪਣੇ ਨੂੰ ਜੀ ਹੋ ਗਿਆ ਪੱਚੀ ਮਿੰਟ ਇਹਨੂੰ ਰਿੱਝੀ ਜਾਂਦਿਆਂ ਨੂੰ। ਵਿੱਚ ਦੀ ਆਪਾਂ ਵੇਖਦੇ ਰਹੇ ਸੀ, ਹਿਲਾਉਂਦੇ ਰਹੇ ਸੀ। ਦੇਖੋ ਜੀ ਉੱਤੇ ਵਧੀਆ ਝੱਗ ਬਣੀ, ਯਾਨੀ ਕਿ ਆਪਣੇ ਵਧੀਆ ਪੱਕ ਗਏ ਇਹ ਸੇਬ। ਤੇ ਹੁਣ ਆਪਾਂ ਨਾ ਇਹਨਾਂ ਦੀ ਚਾਸਨੀ ਆ ਜਿਹੜੀ ਉਹ ਚੈੱਕ ਕਰਾਂਗੇ। ਇੱਕ ਪਲੇਟ 'ਚ ਪਾ ਲੈਨੇ ਆਪਾਂ ਮਾੜਾ ਜਿਹਾ ਮਾੜਾ ਜਿਹਾ ਠਾਰ ਕੇ ਆਪਾਂ ਇਹਦੀ ਚਾਸਨੀ ਚੈੱਕ ਕਰਦੇ ਵੀ ਇੱਕ ਤਾਰ ਦੀ ਬਣਦੀ ਆ। ਹਜੇ ਹੋਰ ਠਾਰ ਕੇ ਵੇਖਦੇ, ਥੋੜੀ ਜਿਹੀ ਘੱਟ ਹੈ ਜੀ ਇਹ, ਹਜੇ ਬਣਦੀ ਨਹੀਂ। ਤੇ ਇਹਨਾਂ ਨੂੰ ਨਾ ਹੁਣ ਪੱਚੀ ਮਿੰਟ ਹੋ ਗਏ ਆਪਣੇ ਰਿੱਝੀ ਜਾਂਦਿਆਂ ਨੂੰ, ਤੇ ਆਪਾਂ ਪੰਜ ਮਿੰਟ ਹੋਰ ਸੇਕ ਲਗਾਉਣੇ ਆ ਤੇ ਫੇਰ ਆਪਾਂ ਇਹਦੀ ਚਾਸਨੀ ਦੂਹਰੀ ਵਾਰ ਫੇਰ ਚੈੱਕ ਕਰਾਂਗੇ। ਤੇ ਜੇ ਇਹ ਇੱਥੇ ਇਉਂ ਵੀ ਇੱਕ ਗੱਲ ਆਪਾਂ ਦੱਸਦੇ ਆ ਵੀ ਜੇ ਤੁਹਾਨੂੰ ਲੱਗਿਆ ਨਾ ਵੀ ਇਹ ਸੇਬ ਟੁੱਟਦੇ ਆ ਹਨਾ, ਕਈ ਵਾਰੀ ਸੇਬ ਪੋਲੇ ਜੇ ਵੀ ਜ਼ਿਆਦੇ ਹੁੰਦੇ ਆ, ਤੇ ਫੇਰ ਆਪਾਂ ਕੀ ਕਰਨਾ ਵਾ, ਪੱਚੀ ਮਿੰਟ ਤਾਂ ਆਪਾਂ ਇਹਨਾਂ ਨੂੰ ਸੇਕ ਵਿੱਚ ਲਵਾਉਣਾ ਹੀ ਲਵਾਉਣਾ। ਉਦੋਂ ਬਾਅਦ ਦੇ ਵਿੱਚ ਜੇ ਆਪਣੀ ਚਾਸਨੀ ਇੱਕ ਤਾਰ ਦੀ ਨਹੀਂ ਬਣੀ ਤਾਂ ਸੇਬ ਟੁੱਟਦੇ ਆ, ਤਾਂ ਆਪਾਂ ਸੇਬ ਦੇਖੋ ਇਕੱਲਾ ਇਕੱਲਾ ਕਰਕੇ ਸੇਬ ਆਪਾਂ ਕੱਢ ਕੇ ਇਸ ਤਰ੍ਹਾਂ ਪਾਸੇ ਰੱਖ ਕੇ ਤੇ ਕੱਲੀ ਚਾਸਨੀ ਨੂੰ ਆਪਾਂ ਇੱਕ ਤਾਰ ਦੀ ਪਕਾ ਲੈਣਾ। ਤੇ ਜਦੋਂ ਇੱਕ ਤਾਰ ਦੀ ਬਣ ਗਈ ਉਦੋਂ ਬਾਅਦ ਦੇ ਵਿੱਚ ਆਪਾਂ ਫੇਰ ਸੇਬ ਇਹਦੇ ਵਿੱਚ ਐਡ ਕਰ ਦੇਣੇ ਆ। ਤੇ ਹੁਣ ਆਪਾਂ ਪੰਜ ਮਿੰਟ ਤੱਕ ਵੇਖਦੇ ਆ ਵੀ ਇਹਦੀ ਚਾਸਨੀ ਆ ਜਿਹੜੀ ਉਹ ਬਣਦੀ ਹੈ, ਨਹੀਂ ਆਪਾਂ ਸੇਬ ਕੱਢ ਕੇ ਤੇ ਕੱਲੀ ਚਾਸਨੀ ਪਕਾ ਕੇ ਸੇਬ ਫੇਰ ਵਿੱਚ ਐਡ ਕਰ ਦਾਂਗੇ ਜੀ।
ਹਾਂਜੀ, ਹੁਣ ਆਪਾਂ ਇਹਨਾਂ ਨੂੰ ਵੇਖਦੇ ਹਾਂ ਜੀ, ਪੰਜ ਮਿੰਟ ਹੋਰ ਆਪਾਂ ਲਵਾਤੇ ਤੇ ਇਹਦੀ ਚਾਸਨੀ ਚੈੱਕ ਕਰਨੀ ਹੈ। ਇਹ ਤਾਂ ਦੇਖੋ ਤੁਸੀਂ ਕਲਰ ਦੇਖੋ ਕਿੰਨਾ ਸੋਹਣਾ ਇਹਨਾਂ ਦਾ ਬਣਿਆ ਪਿਆ ਹਨਾ, ਐਂ ਟਰਾਂਸਪੇਰੈਂਟ ਬਣੇ ਪਏ ਆ ਪੂਰੇ, ਤੇ ਜਿਵੇਂ ਆਪਾਂ ਮੁੱਲ ਦਾ ਮੁਰੱਬਾ ਲੈ ਕੇ ਆਉਣੇ ਹੁੰਦੇ ਉਸੇ ਤਰ੍ਹਾਂ ਹੀ ਆ। ਆਪਾਂ ਇਹਦੀ ਜਿਹੜੀ ਚਾਸਨੀ ਆ ਨਾ ਉਹ ਚੈੱਕ ਕਰਦੇ ਹਾਂ ਵੀ ਜੇ ਇੱਕ ਤਾਰ ਦੀ ਬਣ ਗਈ। ਦੇਖੋ ਜੀ, ਤਾਰ ਇਹਦੀ ਲੰਮੀ ਲੰਮੀ ਨਿਕਲ ਰਹੀ ਹੈ, ਨਿਕਲ ਰਹੀ ਆ ਹਨਾ। ਤੇ ਇਹ ਆਪਾਂ ਹੁਣ ਬੰਦ ਕਰ ਦਿੰਨੇ ਆ ਗੈਸ। ਤੇ ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਵਾ ਵੀ ਜੇ ਸੇਬ ਟੁੱਟਦੇ ਹੋਏ ਤਾਂ ਤੁਸੀਂ ਸੇਬ ਵਿੱਚੋਂ ਕੱਢ ਕੇ ਉਦੋਂ ਬਾਅਦ ਦੇ ਵਿੱਚ ਵੀ ਇਹਨੂੰ ਗਾੜ੍ਹੀ ਕਰ ਸਕਦੇ ਆ, ਪਰ ਮੈਂ ਇਹਨੂੰ ਵੀ ਢੱਕਣ ਲਾਹ ਕੇ ਪਕਾ ਲਿਆ ਸੀ ਪੰਜ ਮਿੰਟ ਹੋਰ। ਤੇ ਗੈਸ ਆਪਾਂ ਬੰਦ ਕਰ ਦਿੰਨੇ ਆ ਹੁਣ ਤੇ ਇਹਨੂੰ ਠੰਡਾ ਹੋਣ ਦਿੰਨੇ ਆ। ਉਦੋਂ ਬਾਅਦ ਵਿੱਚ ਫਿਰ ਇਹਨੂੰ ਆਪਾਂ ਵੇਖਦੇ ਆ ਪੰਦਰਾਂ ਵੀਹ ਮਿੰਟਾਂ ਬਾਅਦ। ਦੇਖੋ ਜੀ, ਇਹਨੂੰ ਹੋ ਗਿਆ ਜੀ ਅੱਧਾ ਘੰਟਾ ਹਨਾ ਆਪਾਂ ਨੂੰ ਸੇਕ ਤੋਂ ਲਾਹੇ ਨੂੰ। ਤੇ ਦੇਖੋ ਜੀ, ਪਹਿਲਾਂ ਤਾਂ ਤੁਸੀਂ ਇਹਦਾ ਕਲਰ ਚੈੱਕ ਕਰੋ, ਬਿਲਕੁਲ ਜਿਵੇਂ ਆਪਾਂ ਮੁੱਲ ਦਾ ਮੁਰੱਬਾ ਲਿਆਉਣੇ ਹੁੰਦੇ ਹੈ ਉਸੇ ਤਰ੍ਹਾਂ ਬਣਿਆ, ਕੋਈ ਇਹ ਲੱਗਦਾ ਨਹੀਂ ਨਾ ਵੀ ਇਹ ਘਰੇ ਬਣਾਇਆ ਵਾ। ਤੇ ਖਾਣ ਦੇ ਵਿੱਚ ਇਹ ਬਹੁਤ ਜ਼ਿਆਦਾ ਟੇਸਟੀ ਬਣਿਆ ਵਾ, ਕਿਉਂਕਿ ਅਸੀਂ ਨਾ ਪਾਉਣੇ ਰਹਿੰਦੇ ਆ, ਉਸ ਹਿਸਾਬ ਨਾਲ ਤੁਹਾਨੂੰ ਇਹ ਇਹ ਦੱਸਿਆ ਏ। ਤੇ ਹੁਣ ਆਪਾਂ ਇੱਕ ਕੰਮ ਰਹਿ ਗਿਆ ਇਹਦੇ ਵਿੱਚ ਕਰਨ ਵਾਲਾ, ਵੀ ਆਪਾਂ ਇਹਦੇ ਵਿੱਚ ਨਿੰਬੂ ਆ ਜਿਹੜਾ ਉਹ ਕੱਟ ਕੇ ਤੇ ਨਿਚੋੜ ਕੇ ਆਪਾਂ ਤੇ ਚਾਹ ਪੋਣੀ ਨਾਲ ਪੁਣ ਕੇ ਨਾ ਤੇ ਇਹਦੇ ਵਿੱਚ ਪਾ ਦਿਆਂਗੇ ਆਪਾਂ ਉਹਦਾ ਰਸ। ਲਓ ਜੀ, ਜਿਹੜਾ ਨਿੰਬੂ ਆ ਕੱਟ ਕੇ ਆਪਾਂ ਇਹਦਾ ਰਸ ਚਾਹ ਪੋਣੀ ਦੇ ਨਾਲ ਨਿਚੋੜ ਲਿਆ ਤੇ ਇਹਦੇ ਵਿੱਚ ਆਪਾਂ ਇੱਕ ਨਿੰਬੂ ਦਾ ਰਸ ਆ ਜਿਹੜਾ ਉਹ ਪਾ ਕੇ ਤੇ ਇਹਨੂੰ ਆਪਾਂ ਹਿਲਾ ਦਿਆਂਗੇ। ਠੀਕ ਆ ਜੀ, ਤੁਸੀਂ ਚਾਸਨੀ ਦੇਖੋ ਬਿਲਕੁਲ ਵਧੀਆ ਐ ਪਰਫੈਕਟ ਬਣੀ ਆ ਪੂਰੀ। ਤੇ ਹਾਂਜੀ, ਇਸ ਤਰੀਕੇ ਦੇ ਨਾਲ ਤੁਸੀਂ ਜਦੋਂ ਵੀ ਮੁਰੱਬਾ ਪਾਉਣਾ ਹੈ ਨਾ, ਇਸ ਦੱਸੇ ਤਰੀਕੇ ਦੇ ਅਨੁਸਾਰ ਪਾਇਓ ਤੇ ਇਹਨੂੰ ਜਿਵੇਂ ਮਰਜ਼ੀ ਤੁਸੀਂ ਸਟੋਰ ਕਰਕੇ ਰੱਖ ਲਿਓ ਛੇ ਮਹੀਨਿਆਂ ਵਾਸਤੇ, ਤੇ ਮਹੀਨਾ ਡੇਢ ਮਹੀਨਾ ਤਾਂ ਇਹ ਬਾਹਰ ਵੀ ਨਹੀਂ ਖਰਾਬ ਹੁੰਦਾ। ਤੇ ਉਸ ਤੋਂ ਬਾਅਦ ਦੇ ਵਿੱਚ ਜਿਵੇਂ ਆਪਾਂ ਫਰਿੱਜ ਦੇ ਵਿੱਚ ਰੱਖ ਕੇ ਤਾਂ ਭਾਵੇਂ ਇਹਨੂੰ ਛੇ ਮਹੀਨੇ ਆਪਾਂ ਰੱਖੀ ਰੱਖੀਏ। ਤੇ ਇਹਨੂੰ ਹੁਣ ਨਾ ਆਪਾਂ ਇੱਕ ਡੱਬੇ ਦੇ ਵਿੱਚ ਪਾ ਲਾਂਗੇ। ਦੇਖੋ ਜੀ, ਬਿਲਕੁਲ ਬਾਜ਼ਾਰ ਵਰਗਾ ਆਪਣਾ ਜਿਹੜਾ ਇਹ ਸੇਬ ਦਾ ਮੁਰੱਬਾ ਬਣ ਕੇ ਤਿਆਰ ਹੋਇਆ। ਇੰਨਾ ਵਧੀਆ ਇਹਦੇ ਵਿੱਚ ਮਿੱਠਾ ਤੇ ਖਾਣ ਦੇ ਵਿੱਚ ਇੰਨਾ ਸਵਾਦ ਆ ਇਹ। ਇਹਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਆ ਭਾਵੇਂ ਦੋ ਮਹੀਨੇ ਹਨਾ, ਤਿੰਨ ਮਹੀਨੇ, ਇਸ ਤਰ੍ਹਾਂ ਆਪਾਂ ਇਹਨੂੰ ਰੱਖ ਸਕਦੇ ਆ। ਤੇ ਦੇਖਣ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਲੱਗੀ ਜਾਂਦਾ ਵੀ ਇਹਦਾ ਕਲਰ ਤੇ ਕਿੰਨੀ ਸੋਹਣੀ ਚੀਜ਼ ਆ ਇਹਦੀ ਜਿਹੜੀ ਬਣੀ ਆ, ਬਿਲਕੁਲ ਵੀ ਨਹੀਂ ਇਹ ਟਰਾਂਸਪੇਰੈਂਟ। ਜਿਹੜੇ ਇਹਦੇ ਐਪਲ ਆ, ਸੇਬ ਆ, ਵੇਖੋ ਕਿੰਨੇ ਸੋਹਣੇ ਬਣੇ ਤਿਆਰ ਹੋਏ ਆ। ਤੇ ਹੁਣ ਅਗਲੀ ਵੀਡੀਓ ਲੈ ਕੇ ਅਸੀਂ ਜਲਦ ਹੀ ਹਾਜ਼ਰ ਹੋਵਾਂਗੇ ਜੀ। ਤੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਸਾਨੂੰ ਦਿਓ ਛੁੱਟੀਆਂ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।